ਤੁਹਾਨੂੰ ਮਿਲਾ ਰਹੇ ਹਾਂ ਜੀ ਕੁਦਰਤ ਦੇ ਵੈਦ, ਵੈਦ ਸੁਖਵਿੰਦਰ ਦਿਓਲ, ਜੋ ਤੁਹਾਨੂੰ ਅੱਜ ਦੱਸ ਰਹੇ ਨੇ ਜੀ ਹੱਥਾਂ ਪੈਰਾਂ ਦੇ ਨਹੁੰਆਂ ਦੀਆਂ ਬਿਮਾਰੀਆਂ ਤੇ ਉਹਨਾਂ ਦਾ ਇਲਾਜ, ਉਹਦਾ ਫ੍ਰੀ ਆਫ ਕਾਸਟ ਇਲਾਜ ਦੱਸ ਰਹੇ ਨੇ ਤੁਹਾਨੂੰ। ਹਾਂਜੀ ਵੈਦ ਜੀ, ਇਹ ਜਿਵੇਂ ਹੁੰਦਾ ਆਪਣੇ ਕੋਰਾਂ ਪੱਕ ਜਾਂਦੀਆਂ ਨੇ।
ਹਾਂਜੀ, ਇਹ ਕੋਰਾਂ ਪੱਕ ਜਾਣੀਆਂ, ਨਹੁੰ ਗਲਣ ਲੱਗ ਜਾਣੇ ਜਾਂ ਖਰਈਆਂ ਪੱਕ ਜਾਣੀਆਂ, ਖਰਈਆਂ ਪੈ ਜਾਣੀਆਂ, ਇਹ ਉਹਨਾਂ ਵਾਸਤੇ ਆਪਾਂ ਦਵਾਈ ਦਿੰਦੇ ਹਾਂ ਜੀ, ਫਰੀ ਦਵਾਈ ਦੇਵਾਂਗੇ ਜੀ। ਉੱਤੇ ਤੁਪਕਿਆਂ ਨਾਲ ਹੀ ਪਾਉਣੀ ਹੈ, ਉਹਦੇ ਨਾਲ ਤਾਂ ਨਹੁੰ ਠੀਕ ਹੋ ਸਕਦੇ ਨੇ ਜਿਹੜੇ ਨੀਲੇ ਜਿਹੇ ਕਾਲੇ ਹੋ ਜਾਂਦੇ ਨੇ, ਨਾਲੇ ਉਹਦੀਆਂ ਆਪਣੀਆਂ ਜਿਹੜੀਆਂ ਕੋਰਾਂ ਨੇਗੀਆਂ ਉਹ ਠੀਕ ਹੋ ਜਾਣਗੀਆਂ ਪੱਕਦੀਆਂ, ਨਾਲੇ ਆਪਣੇ ਉਂਗਲਾਂ ਦੇ ਵਿੱਚ, ਪੈਰਾਂ ਦੀਆਂ ਉਂਗਲਾਂ 'ਚ ਵੀ, ਹੱਥਾਂ 'ਚ ਵੀ ਕਰਈਆਂ ਪੈ ਜਾਂਦੀਆਂ ਨੇ। ਕਈ ਵਾਰੀ ਉਹ ਗਲ ਕੇ ਜ਼ਿਆਦਾ ਡੂੰਘਾ ਹੋ ਜਾਂਦਾ ਥਾਂ, ਚਿੱਟਾ ਚਿੱਟਾ ਜਿਹਾ ਥਾਂ ਹੋ ਜਾਂਦਾ, ਗਲੀਆਂ ਜਿਹੀਆਂ ਹੋ ਜਾਂਦੀਆਂ ਨੇ, ਉਹਦੇ ਵਾਸਤੇ ਵੀ ਆਪਾਂ ਦਵਾਈ ਦਿੰਦੇ ਜੀ ਫਰੀ, ਉਹ ਵੀ ਬਿਲਕੁਲ ਉਹਦੇ ਨਾਲ ਠੀਕ ਹੋ ਜੂਗੀ, ਕੋਈ ਪੈਸਾ ਨਹੀਂ ਉਹਦਾ ਅਤੇ ਬਿਲਕੁਲ ਠੀਕ ਹੋ ਜਾਂਦੇ ਉਹਦੇ ਨਾਲ ਕੁਛ ਦਿਨਾਂ 'ਚ ਹੀ।
ਕਈਆਂ ਹਾਂਜੀ, ਕਈਆਂ ਦੇ ਨਹੁੰ ਚਿੱਟੇ ਹੋ ਜਾਂਦੇ ਆ ਜਾਂ ਕੋਰਾਂ ਪੱਕ ਜਾਂਦੀਆਂ ਨੇ, ਉਹਨੂੰ ਕੱਟਣ ਦੀ ਲੋੜ ਤਾਂ ਨਹੀਂ?
ਨਹੀਂ ਜੀ, ਉਹਨਾਂ ਨੂੰ ਕੱਟਣ ਦੀ ਲੋੜ ਨਹੀਂ, ਲਾਹੁਣ ਦੀ ਲੋੜ ਨਹੀਂ, ਵਿੱਚੋਂ ਕੱਢਣ ਦੀ ਲੋੜ ਨਹੀਂ, ਉਹ ਦਵਾਈ ਲਾਉਣ ਨਾਲ ਹੀ ਠੀਕ ਹੋ ਜਾਣਗੇ। ਉਹ ਜਿਹੜੇ ਮੋਟੇ ਜਿਹੇ ਹੋ ਗਏ ਨਹੁੰ, ਚਿੱਟੇ ਚਿੱਟੇ ਜਿਹੇ ਹੋ ਗਏ, ਫੁੱਲ ਗਏ, ਉਹ ਬਿਲਕੁਲ ਠੀਕ ਹੋ ਸਕਦੇ ਨੇ।
ਹੂੰ ਲਓ ਜੀ, ਨਹੁੰਆਂ ਦੀਆਂ ਸਾਰੀਆਂ ਬਿਮਾਰੀਆਂ ਤੇ ਉਹ ਪੈਰਾਂ 'ਚ ਕਰਾਈਆਂ ਪੈ ਜਾਂਦੀਆਂ, ਉਂਗਲਾਂ 'ਚ ਪਾਣੀ 'ਚ ਰਹਿਣ ਨਾਲ ਪੈਰ ਗਲ ਗਏ, ਹੱਥ ਗਲ ਗਏ, ਉਹਦਾ ਬਿਲਕੁਲ ਫ੍ਰੀ ਇਲਾਜ ਵੈਦ ਜੀ ਤੁਹਾਨੂੰ ਦੇ ਰਹੇ ਨੇ, ਆਪਦੇ ਕੋਲੋਂ ਦਵਾਈ ਦੇਣਗੇ ਫ੍ਰੀ, ਉਹਦੇ ਨਾਲ ਇਹ ਸਾਰੀਆਂ ਦਿੱਕਤਾਂ ਹਟ ਜਾਣਗੀਆਂ।
ਹਾਂਜੀ
ਨਹੁੰ ਤੁਹਾਨੂੰ ਕੱਟਣਾ ਨਹੀਂ ਪੈਣਾ, ਵਿੱਚੋਂ ਕੱਢਣਾ ਨਹੀਂ ਪੈਣਾ, ਉਹ ਵੈਸੇ ਹੀ ਠੀਕ ਹੋ ਜਾਂਦਾ ਦਵਾਈ ਪਾਉਣ ਨਾਲ।
ਹਾਂਜੀ, ਉਹ ਤਕਰੀਬਨ ਬਸ ਦਸ ਪੰਦਰਾਂ ਦਿਨਾਂ ਦੇ ਵਿੱਚ ਜਾ ਕੇ ਬਿਲਕੁਲ ਖਰਈਆਂ ਖਰੂਈਆਂ ਵੀ ਹਟ ਜਾਣਗੀਆਂ, ਨੌ ਮਹੀਨੇ ਕੁ 'ਚ ਠੀਕ ਹੋ ਜਾਣਾ।
ਬਾਕੀ ਦੇਖੋ ਇਹਦੇ ਤੇ ਸਕਰੀਨ ਤੇ ਨੰਬਰ ਤਾਂ ਤੁਹਾਨੂੰ ਵੈਦ ਜੀ ਦੇ ਦੇ ਹੀ ਰਹੇ ਨੇ, ਨਕਲ ਵੀ ਬਹੁਤ ਹੁੰਦੀ ਹੈ ਇਹਨਾਂ ਦੀ, ਨਕਲ ਤੋਂ ਬਚੋ। ਵੈਦ ਜੀ ਮਿਲਣਗੇ ਜੀ ਤੁਹਾਨੂੰ ਮਹਿਲ ਕਲਾਂ, ਡਿਸਟ੍ਰਿਕਟ ਬਰਨਾਲਾ, ਰਾਏਕੋਟ ਬਰਨਾਲਾ ਰੋਡ ਦੇ ਉੱਤੇ। ਵੀਰਵਾਰ ਦੀ ਛੁੱਟੀ, ਬਾਕੀ ਦਿਨ ਬਾਰਾਂ ਤੋਂ ਚਾਰ ਵਜੇ ਤੱਕ ਤੁਹਾਨੂੰ ਮਿਲਦੇ ਨੇ ਤੇ ਸ਼ੁੱਕਰਵਾਰ ਵਾਲੇ ਦਿਨ ਹੀ ਇਹ ਫ੍ਰੀ ਦੀਆਂ ਦਵਾਈਆਂ ਦੇਣਗੇ ਜੀ ਇਹ ਸਾਰੀਆਂ, ਜਿਵੇਂ ਮਿਰਗੀ ਜਾਂ ਹੋਰ ਚੀਜ਼ਾਂ ਦੀਆਂ। ਸ਼ੁੱਕਰਵਾਰ ਵਾਲੇ ਦਿਨ ਤੁਸੀਂ ਬਾਰਾਂ ਤੋਂ ਚਾਰ ਤੱਕ ਆ ਕੇ ਲਾਭ ਉਠਾ ਸਕਦੇ ਹੋ। ਧੰਨਵਾਦ ਵੈਦ ਜੀ।
ਅੱਛਾ ਜੀ।